ਹਾਂ, ਸਰਕਾਰ ਨੇ ਜੀ ਨਸ਼ੇ ਦੇ ਜਿਹੜਾ ਉੱਤੇ ਸ਼ਿਕੰਜਾ ਕੱਸਿਆ, ਉਸ ਸੰਬੰਧੀ ਸਾਨੂੰ ਸੀਨੀਅਰ ਅਫਸਰਾਂ ਨੇ ਬੜੀਆਂ ਸਖਤ ਹਦਾਇਤਾਂ ਕੀਤੀਆਂ ਵੀ ਤੁਹਾਡੇ ਏਰੀਏ 'ਚ, ਜਿਹੜਾ ਸਾਡਾ ਘਨੌਰ ਦਾ ਏਰੀਆ, ਉਹ 'ਚ ਕਿਸੇ ਵੀ ਵਿਅਕਤੀ ਨੂੰ ਅਸੀਂ ਨਸ਼ਾ ਵੇਚਣ ਦੀ ਕੋਈ ਇਜਾਜ਼ਤ ਨਹੀਂ ਦੇਵਾਂਗੇ ਅਤੇ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ ਨਸ਼ੇ ਵਾਲਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਅਸੀਂ ਇਹਨਾਂ ਦੀਆਂ ਬਕਾਇਦਾ ਲਿਸਟਾਂ ਸਾਨੂੰ ਉੱਤੋਂ ਵੀ ਆਈਆਂ ਨੇ ਸੀਕਰੇਟ ਬ੍ਰਾਂਚ ਵੱਲੋਂ ਅਤੇ ਅਸੀਂ ਵੀ ਬਣਾਈਆਂ। ਜਿਹੜੇ ਕੁਛ ਸਾਡੇ ਪਿੰਡਾਂ ਦੇ ਵਿੱਚ ਕੁਛ ਇੱਕਾ ਦੁੱਕਾ ਜਿਹੜੇ ਨਸ਼ਾ ਵੇਚਦੇ ਨੇ, ਉਹ ਬੰਦਿਆਂ ਦੀਆਂ ਲਿਸਟਾਂ ਬਣਾ ਕੇ ਅਸੀਂ ਸ਼ੋਰਟ ਲਿਸਟ ਕੀਤੀਆਂ ਅਤੇ ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ ਤਾਂ ਕਿ ਉਹਨਾਂ ਨੂੰ ਸਜ਼ਾ ਮਿਲ ਸਕੇ ਅਤੇ ਦੂਜਾ ਇਹ ਪੰਜਾਬ ਨਸ਼ੇ ਤੋਂ ਰਹਿਤ ਹੋ ਸਕੇ। ਇਸ ਸੰਬੰਧੀ ਅਸੀਂ ਕੱਲ੍ਹ ਘਨੌਰ ਏਰੀਏ 'ਚ ਤਿੰਨ ਐਫ ਆਈ ਆਰ ਰਜਿਸਟਰ ਕੀਤੀਆਂ। ਇੱਕ ਤਾਂ ਅਸੀਂ ਆਕੜ ਪਿੰਡ ਹੈ ਸੈਂਸੀਆਂ ਦਾ, ਉੱਥੇ ਅਸੀਂ ਬਾਰੂ ਸਨ of ਚੰਦਾ ਰਾਮ ਦੇ ਖਿਲਾਫ ਕਮਰਸ਼ੀਅਲ ਦਾ ਪਰਚਾ ਦਿੱਤਾ ਜੀ ਇੱਕ ਹਜ਼ਾਰ ਅੱਸੀ ਗੋਲੀਆਂ ਦਾ, ਉਹ ਸਾਡੇ ਕੋਲ ਰਿਮਾਂਡ 'ਚ ਹੈ। ਉਹਦੇ ਨਾਲ ਹੀ ਸ਼ੰਭੂ ਥਾਣੇ 'ਚ ਅਸੀਂ ਗਗਨਦੀਪ ਸਿੰਘ ਹੈ ਸ਼ੰਭੂ ਦਾ, ਉਹ 'ਤੇ ਚਾਰ ਸੌ ਅੱਸੀ ਟੇਬਲੇਟਸ ਦਾ ਪਰਚਾ ਦਿੱਤਾ ਜੀ N D P S act ਬਾਈ N D P S act ਦਾ। ਅਤੇ ਇਹਦੇ ਨਾਲ ਹੀ ਘਨੌਰ ਥਾਣੇ 'ਚ ਸੁਰਜੀਤ ਕੌਰ ਹੈ, ਵਾਈਫ ਆਫ ਅਮਰ ਸਿੰਘ, ਧੂਨੀ ਮਾਜਰੇ ਦੀ ਹੈ, ਉਹਦੇ ਖਿਲਾਫ ਪੰਦਰਾਂ N D P S act the F I R ਦਰਜ ਕੀਤੀ ਹੈ। ਇਹ ਅਸੀਂ ਤਿੰਨ ਐਫ ਆਈ ਆਰਾਂ ਦਿੱਤੀਆਂ। ਬਾਕੀ ਵੀ ਅਸੀਂ ਮਤਲਬ ਸਾਡੀਆਂ ਪਿੰਡਾਂ ਦੇ ਵਿੱਚ ਅਸੀਂ ਸਰਚ ਆਪਰੇਸ਼ਨ ਚੱਲ ਰਹੇ ਨੇ, ਕਾਸੋ ਆਪਰੇਸ਼ਨ। ਅਸੀਂ ਰੋਜ਼ ਮਤਲਬ ਸਾਰੀ ਸਬ ਡਿਵੀਜ਼ਨ ਦੀ ਫੋਰਸ ਲੈ ਕੇ ਸਰਚ ਕਰਦੇ ਹਾਂ ਅਤੇ ਲੋਕਾਂ ਤੋਂ ਵੀ ਇਸ ਸੰਬੰਧੀ ਵਿਊਜ਼ ਲੈਂਦੇ ਹਾਂ। ਕੋਈ ਵੀ ਸਾਨੂੰ ਟਿਪ ਮਿਲਦੀ ਹੈ, ਉਹ 'ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ।
ਸਰ, ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨਸ਼ਾ ਕਰਦੇ ਹਾਂ, ਉਹਨਾਂ ਨੂੰ ਇਹੀ ਸੰਦੇਸ਼ ਹੈ ਜੀ ਵੀ ਹੁਣ ਅਸੀਂ ਸਾਨੂੰ ਹੁਕਮ ਆਏ ਨੇ ਵੀ ਜ ਮਹੀਨੇ ਦੇ ਅੰਦਰ ਅੰਦਰ ਇਹ ਨਸ਼ਾ ਅਸੀਂ ਬੰਦ ਕਰਨਾ। ਸਾਡੇ ਏਰੀਏ 'ਚ ਜੇ ਕੋਈ ਨਸ਼ਾ ਵੇਚਦਾ, ਅਸੀਂ ਫੜ ਕੇ ਅੰਦਰ ਦੇ ਆਵਾਂਗੇ, ਨਹੀਂ ਆਪਣਾ ਸ਼ਹਿਰ ਛੱਡ ਜਾਓ। ਦੂਜਾ ਜਿਹੜਾ ਕੋਈ ਨਸ਼ਾ ਕਰਦਾ, ਉਹਨੂੰ ਇਹ ਹਦਾਇਤ ਹੈ ਵੀ ਨਸ਼ਾ ਛੱਡ ਦਿਓ। ਜੇ ਕੋਈ ਪ੍ਰੋਬਲਮ ਆਉਂਦੀ ਹੈ, ਨਸ਼ਾ ਨਹੀਂ ਛੱਡ ਸਕਦੇ, ਤਾਂ ਸਾਡੇ ਕੋਲੇ ਆਉਣ ਉਹਨਾਂ ਦੇ ਘਰ ਦੇ ਸਾਡੇ ਲੈ ਕੇ ਸਾਡੇ ਕੋਲੇ, ਤਾਂ ਅਸੀਂ ਉਹਨੂੰ ਡੀ ਐਡੀਕਸ਼ਨ ਸੈਂਟਰ 'ਚ ਭਰਤੀ ਕਰਾਵਾਂਗੇ, ਉਹਨਾਂ ਦਾ ਸਾਥ ਦਿਆਂਗੇ, ਠੀਕ ਹੈ ਨਾ। ਜਿਹੜਾ ਕੋਈ ਨਸ਼ਾ ਉਹਨਾਂ ਨੂੰ ਦਿੰਦਾ, ਉਹਦੀ ਸਾਨੂੰ ਇਨਫੋਰਮੇਸ਼ਨ ਦੇਣਗੇ, ਅਸੀਂ ਲਵਾਂਗੇ ਉਹ ਤੋਂ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਤਾਂ ਕਰਕੇ ਸਾਡਾ ਇਹ ਹੁਣ ਪਹਿਲਾ ਟਾਰਗੇਟ ਹੈ ਵੀ ਅਸੀਂ ਆਪਣੇ ਏਰੀਏ 'ਚ ਕੋਈ ਵੀ ਨਸ਼ਾ ਨਹੀਂ ਰਹਿਣ ਦੇਣਾ, ਨਸ਼ਾ ਮੁਕਤ ਕਰ ਦੇਣਾ। ਇੱਕ ਇਹਦੇ ਨਾਲ ਮੈਂ ਹੋਰ ਵੀ ਦੱਸਣਾ ਚਾਹੁੰਦਾ ਵੀ ਤੁਸੀਂ ਦੇਖਿਆ ਹੋਣਾ ਹੁਣ ਜਿਹੜੇ ਪੁਰਾਣੇ ਸਮਗਲਰ ਨੇ, ਜਿਨ੍ਹਾਂ ਨੇ ਨਸ਼ੇ ਤੋਂ ਪ੍ਰੋਪਰਟੀਆਂ ਬਣਾਈਆਂ ਜਾਂ ਕੋਈ ਘਰ ਬਣਾਏ ਹੋਏ ਨੇ, ਅਸੀਂ ਉਹ ਵੀ ਡਿਮੋਲਿਸ਼ ਕਰਨ ਦੀ ਸਾਡੀ ਪ੍ਰਕਿਰਿਆ ਚੱਲ ਰਹੀ ਨੇ। ਪਟਿਆਲੇ ਦੇ ਵਿੱਚ ਦੋ ਤਿੰਨ ਜਗ੍ਹਾ 'ਤੇ ਘਰ ਡਿਮੋਲਿਸ਼ ਹੋ ਗਏ ਅਤੇ ਘਨੌਰ ਏਰੀਏ 'ਚ ਵੀ ਅਸੀਂ ਜਲਦੀ ਮਤਲਬ ਜਿਹੜੇ ਨਸ਼ੇ ਤੋਂ ਕਾਰੋਬਾਰ ਦਾ ਘਰ ਬਣਾਏ ਹੋਏ ਨੇ, ਉਹ ਅਸੀਂ ਡਿਮੋਲਿਸ਼ ਕਰਾਂਗੇ, ਡੀ ਸੀ ਸਾਹਿਬ 'ਤੇ ਪ੍ਰੋਸੀਜਰ ਬਣਾ ਲਾ ਕੇ ਜੋ ਵੀ ਹੈਗਾ।